ਸੁਲਝ ਗਿਆ, ਸੁਲਝ ਗਿਆ, ਸੁਲਝ ਗਿਆ। ਚੰਡੀਗੜ੍ਹ 'ਚ ਹੋਇਆ ਗੋਲੀਕਾਂਡ ਸੁਲਝ ਗਿਆ। ਪੁਲਿਸ ਨੇ ਕਰ ਲਈ ਆਰੋਪੀਆਂ ਦੀ ਗ੍ਰਿਫਤਾਰੀ ਤੇ ਕਰ ਦਿੱਤਾ ਹੈ ਵੱਡਾ ਖੁਲਾਸਾ। ਤੁਸੀਂ ਆਪ ਹੀ ਸੁਣ ਲਵੋ, ਪੂਰੀ ਜਾਣਕਾਰੀ ਆਪ ਹੀ ਦੇ ਰਹੇ ਨੇ ਇਲਾਕੇ ਦੇ ਡੀਐਸਪੀ। DAINIKMAIL PUNJABI TV ਦੇ ਲਈ ਚੰਡੀਗੜ੍ਹ ਤੋਂ ਰਮੇਸ਼ ਕੁਮਾਰ ਦੀ ਰਿਪੋਰਟ।
ਚੰਡੀਗੜ੍ਹ ਦੇ ਸੈਕਟਰ ਚੁਤਾਲੀ ਦੇ ਵਿੱਚ ਦੇਰ ਰਾਤ ਇੱਕ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਜੀ, ਜਿਹੜਾ ਸਭ ਤੋਂ ਪਹਿਲਾਂ ਤਸਵੀਰਾਂ ਅਸੀਂ ਤੁਹਾਡੇ ਤੱਕ ਪਹੁੰਚਾਈਆਂ ਸੀ। ਸਾਡੀ ਕੋਸ਼ਿਸ਼ ਰਹੀ ਹੈ ਕਿ ਤੁਹਾਡੇ ਤੱਕ ਪੂਰਾ ਸੱਚ ਪਹੁੰਚ ਸਕੇ। ਉਸ ਫਾਇਰਿੰਗ ਦੇ ਮਾਮਲੇ ਦੀ ਸੱਚਾਈ ਪੂਰੀ ਜਾਣਾਂਗੇ। ਹੁਣ ਇਹਨਾਂ ਸਾਰੇ ਲੋਕਾਂ ਦੀ, ਜਿਹੜੇ ਅ, ਮੁੰਡੇ ਆ, ਇਹਨਾਂ ਦੀ ਗ੍ਰਿਫਤਾਰੀਆਂ ਹੋ ਚੁੱਕੀਆਂ। ਪੂਰਾ ਪਹਿਲੂ ਕੀ ਹੈ, ਸਾਡੇ ਨਾਲ ਇਸ ਵਕਤ ਡੀਐਸਪੀ ਜਸਵਿੰਦਰ ਸਿੰਘ ਜੀ ਨੇ ਤੇ ਨਾਲ ਅ, ਲਖਵੀਰ ਸਿੰਘ ਜੀ ਨੇ। ਪੂਰੀ ਸੱਚਾਈ ਤੁਹਾਡੇ ਤੱਕ ਪਹੁੰਚਾਵਾਂਗੇ ਤੇ ਸਾਡੀ ਕੋ- ਤਮਾਮ ਜਿਹੜੀ ਕੋਸ਼ਿਸ਼ ਹੈ ਇਹੀ ਰਹੀ ਹੈ ਕਿ ਤੁਹਾਨੂੰ ਹਰ ਪਹਿਲੂ ਸੱਚ ਪਹੁੰਚ ਸਕੇ ਤੁਹਾਡੇ ਤੱਕ। ਅ, ਜਸਵਿੰਦਰ ਸਿੰਘ ਜੀ, ਪੂਰਾ ਮਾਮਲਾ ਕੀ ਸੀ ਜਿਹੜਾ ਫਾਇਰਿੰਗ ਵਾਲਾ ਮਾਮਲਾ ਆਇਆ, ਤਾਂ ਕੀ ਪੂਰੀ ਕਹਾਣੀ ਸੀ?
ਇੱਦਾਂ ਹੈ ਜੀ, ਸੱਤ ਅੱਠ ਰਾਤ ਨੂੰ ਡੇਢ ਕੁ ਵਜੇ ਕੰਟਰੋਲ ਰੂਮ ਦੀ ਕਾਲ ਸੀਗੀ ਵੀ ਚੁਤਾਲੀ ਸੈਕਟਰ ਦੇ ਵਿੱਚ ਝਗੜਾ ਹੋਇਆ ਆਪਣਾ ਡੀ ਦੇ ਵਿੱਚ, ਔਰ ਝਗੜਾ ਕਰਾਉਣ ਦੇ ਆਪਣਾ ਫਾਇਰਿੰਗ ਕਰਕੇ ਗਏ ਤੇ ਜਿਹੜਾ ਇੰਜਰਡ ਹੈਗਾ ਉਹ ਹਸਪਤਾਲ। ਇਸ ਇਤਲਾਹ ਦੇ ਉੱਪਰ ਐਸ ਐਚ ਐਸ ਓ ਆਪਣੇ ਐਸ ਐਚ ਓ ਸਾਹਿਬ ਲਖਵੀਰ ਜੀ ਔਰ ਪੁਲਿਸ ਦੀ ਟੀਮ ਔਰ ਫੋਰੈਂਸਿਕ ਟੀਮ ਵਗੈਰਾ ਵੀ ਉੱਥੇ ਬੁਲਾਈ ਗਈ। ਆਪਾਂ ਮੌਕੇ ਤੇ ਪਹੁੰਚੇ, ਮੌਕੇ ਤੇ ਦੇਖਿਆ ਵੀ ਉੱਥੇ ਬੱਤੀ ਸੌ ਤੇਤੀ ਨੰਬਰ ਮਕਾਨ ਦੇ ਲਾਗੇ ਬੜਾ ਬਲੱਡ ਜਿਹਾ ਪਿਆ ਹੋਇਆ ਸੀਗਾ ਔਰ ਦੋ ਖੋਲ ਜਿਹੜਾ ਸੜਕ ਦੇ ਉੱਪਰ ਸੀਗਾ ਵੀ ਇੱਕ ਜਿੰਦਾ ਕਾਰਤੂਸ ਸੀ ਜਿਹੜਾ ਮਿਸਫਾਇਰ ਲੱਗ ਰਿਹਾ ਸੀਗਾ ਤੇ ਇੱਕ ਖਾਲੀ ਕਾਰਤੂਸ ਜਿਹੜਾ ਫਾਇਰ ਸੀ। ਫੋਰੈਂਸਿਕ ਟੀਮ ਨੇ ਆਪਣੇ ਮੌਕੇ ਤੇ ਸਾਰੀਆਂ ਅਸੈਂਬਲੀ ਵਗੈਰਾ ਕੀਤੀ ਹੈ ਔਰ ਇਹ ਪਤਾ ਲੱਗਿਆ ਵੀ ਅੰਕੁਰ ਨਾਮ ਦਾ ਬੰਦਾ ਇੱਥੇ ਰਹਿੰਦਾ ਬੱਤੀ ਸੌ ਗਿਆਰਾਂ ਦੇ ਵਿੱਚ, ਜਿਹਨੂੰ ਕੁੱਟਿਆ ਹੈਗਾ। ਜਿਹੜੇ ਦੋ ਗੱਡੀਆਂ ਵਰਨਾ ਔਰ ਇੱਕ ਸਵਿਫਟ ਗੱਡੀ ਔਰ ਇੱਕ ਮੋਟਰਸਾਈਕਲ ਵੀ ਸੀਗਾ ਉਹਦੇ ਉੱਪਰ ਆਏ ਸੀ ਲੜਕੇ, ਜਿਹਨਾਂ ਘਰ ਦੇ ਡੰਡੇ ਸੀ, ਇੱਕ ਇੱਕ ਕੋਲ ਕਿਰਪਾਨ ਸੀਗੀ ਤੇ ਉਹਨੂੰ ਕੁੱਟ ਕੇ ਉੱਥੋਂ ਭੱਜ ਗਏ ਔਰ ਫਾਇਰਿੰਗ ਕਰਕੇ ਗਏ।
ਜੀ।
ਇਹ ਜਿਹੜੀ ਚੀਜ਼ਾਂ ਉੱਥੇ ਜਿਹੜੀ ਹੋਈਆਂ ਤੇ ਆਪਾਂ ਨਾਲ ਦੇ ਜਿਹੜੇ ਸੀਸੀਟੀਵੀ ਵਗੈਰਾ ਕੈਮਰੇ ਆ ਉੱਥੇ ਦੇ, ਇਮੀਡੀਏਟ ਜਿੱਥੇ ਝਗੜਾ ਹੋਇਆ ਕੋਨੇ ਵਾਲੇ ਘਰ 'ਚ, ਉੱਥੇ ਵੀ ਕੈਮਰਾ ਸੀਗਾ, ਉਹਨਾਂ ਨੇ ਵੀ ਆਪਾਂ ਹੈਲਪ ਨਾਲ ਦੇਖਿਆ ਵੀ ਕੀ ਹੈਗਾ। ਤੇ ਜਿਹੜੀ ਉਹ ਫੁਟੇਜ 'ਚ ਜਿਹੜੀ ਚੀਜ਼ ਦਿਖੀ ਹੈ ਵੀ ਵਰਨਾ ਗੱਡੀ ਆ ਰਹੀ ਹੈ ਤੇ ਇੱਕ ਸਵਿਫਟ ਫਟਾਫਟ ਆ ਰਹੀ ਹੈ ਔਰ ਜਿਹੜਾ ਝਗੜੇ ਵਾਲਾ ਕੋਈ ਪੋਰਸ਼ਨ ਦਾ ਕੈਮਰਾ ਨਹੀਂ ਜਾ ਰਿਹਾ ਤੇ ਉਹਨੂੰ ਕੁੱਟਣ ਤੋਂ ਬਾਅਦ ਫਿਰ ਇੱਕਦਮ ਭੱਜਦੇ ਦਿਖ ਰਹੇ ਨੇ ਔਰ ਗੱਡੀ 'ਚ ਜਾ ਰਹੇ ਨੇ।
ਜੀ ਜੀ
ਅੱਗੇ ਹੋਰ ਜਿਹੜੇ ਕੈਮਰਿਆਂ ਦੀ ਜਿਹੜੀ ਪੜਤਾਲ ਕੀਤੀ ਗਈ, ਉਹ 'ਚ ਦੇਖਿਆ ਗਿਆ ਵੀ ਦੋ ਬੰਦੇ ਜਿਹੜੇ ਪਿੱਛੇ ਭੱਜ ਕੇ ਗਏ ਨੇ ਮੋਟਰਸਾਈਕਲ ਵਾਲਿਆਂ ਦੇ, ਤੇ ਉਹ ਤਾਂ ਐਂ ਲੱਗ ਰਿਹਾ ਵੀ ਜਿਵੇਂ ਨਾਲ ਦੇ ਹੀ ਹੈ, ਪਰ ਜਿਹੜੇ ਅੱਗੇ ਗਏ ਨੇ ਫਿਰ ਵਾਪਿਸ ਉਹ ਮੁੜ ਕੇ ਆ ਰਹੇ ਨੇ ਤੇ ਇੱਕ ਦੇ ਹੱਥ ਦੇ ਵਿੱਚ ਇਹ ਜਿਹੜਾ ਪਿਸਟਲ ਹੈ, ਇਹਦਾ ਹਥਿਆਰ ਦੇਖਿਆ ਹੋਇਆ।
ਇਹ ਪਿਸਟਲ ਲਾਇਸੈਂਸ ਸੀ ਜਾਂ ਇਨਲੀਗਲ ਸੀਗਾ ਜੀ?
ਇਹ ਇਲੀਗਲ ਹੈ ਜੀ, ਆਪਣਾ ਕੰਟਰੀ ਮੇਡ ਪਿਸਟਲ ਹੈ ਜੀ, ਲਾਇਸੈਂਸੀ ਨਹੀਂ ਹੈਗਾ।
ਇਹ ਕਿੱਥੋਂ ਅ, ਲੈ ਕੇ ਆਏ, ਕੌਣ ਲੈ ਕੇ ਆਇਆ ਸੀ ਜੀ?
ਇਹ ਅਭਿਨਵ ਇਹਦਾ ਦੋਸਤ ਹੈ ਅੰਕੁਰ ਦਾ, ਜਿਹਦੇ ਚੋਟ ਲੱਗੀ ਹੈ, ਉਹਦਾ ਦੋਸਤ ਹੈਗਾ, ਇਹ ਉਹਦੇ ਕੋਲ ਸੀਗਾ।
ਜਿਹਦੇ 'ਚ ਚੋਟ ਲੱਗੀ ਮੁੰਡੇ ਦੇ,
ਔਰ ਜਦੋਂ ਇਹ ਸਾਰੀ ਤਸਦੀਕ ਗੱਲ ਹੋਈ, ਜਿਹੜੀ ਚੀਜ਼ ਆਈ ਵੀ ਇਹ ਤਾਂ ਦੂਜੀ ਪਾਰਟੀ ਵਾਲਾ ਤਾਂ ਫਾਇਰਿੰਗ ਵਾਲਾ ਤਾਂ ਐਂਗਲ ਹੀ ਨਹੀਂ ਇਹਦੇ ਚ ਆ ਰਿਹਾ, ਜਿਹੜੀ ਸੀਸੀਟੀਵੀ ਫੁਟੇਜ ਹੋਇਆ।
ਯਾਨੀ ਕਿਤੇ ਨਾ ਕਿਤੇ ਪੁਲਿਸ ਨੂੰ ਮਿਸ- ਅ, ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਮੌਕੇ ਤੇ।
ਜਿਹੜੇ ਬਿਆਨਾਂ ਦੇ ਵਿੱਚ ਇਹਨਾਂ ਨੇ ਗੱਲ ਜਿਹੜੀ ਥੋੜ੍ਹੀ ਕੀਤੀ, ਝਗੜਾ ਤਾਂ ਜ਼ਰੂਰ ਹੋਇਆ, ਉਹਦੇ ਸੱਟਾਂ ਵੀ ਵੱਜੀਆਂ ਜਿਹੜਾ ਅੰਕੁਰ ਦੇ ਉੱਪਰ, ਜਿਹੜੇ ਸੱਤ ਅੱਠ ਜਣੇ ਕਹਿ ਰਹੇ ਸੀ ਆਏ ਸੀਗੇ, ਸੱਟਾਂ ਉਹਦੀਆਂ ਵੱਜੀਆਂ, ਪਰ ਜਿਹੜਾ ਇਹ ਐਂਗਲ ਫਾਇਰਿੰਗ ਵਾਲਾ ਉਹ ਇਹਦੇ ਦੋਸਤ ਆਪਣੇ ਉਹਨੇ ਕੀਤਾ ਸੀਗਾ ਜਿਹੜੇ ਕੁੱਟਣ ਵਾਲੇ ਆਏ ਸੀ।
ਜੀ।
ਤੇ ਉਹ ਜਿਹੜੀ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਕੀਤੀ ਗਈ, ਤਸਦੀਕ ਜਿਹੜੇ ਹਾਲਾਤ ਕੀਤੇ ਗਏ, ਜੋ ਫੁਟੇਜ ਆਪਾਂ ਉੱਥੇ ਦੇਖੀ ਤੇ ਉਹਦੇ ਨਾਲ ਇਹ ਬਿਲਕੁਲ ਕਲੀਅਰ ਹੋ ਗਿਆ ਵੀ ਦੂਜੀ ਪਾਰਟੀ ਜਿਹੜੀ ਹੈਗੀ ਉਹ ਫਾਇਰ ਕਰਕੇ ਨਹੀਂ ਗਈ, ਹਾਂ ਝਗੜਾ ਜ਼ਰੂਰ ਕਰਕੇ ਗਈ ਆ, ਦੋ ਗੱਡੀਆਂ 'ਚ ਆਈ ਸੀ ਉਹ, ਆਪਣਾ ਇੰਨਾ ਕੁੱਟਮਾਰ ਕਰਕੇ ਤੇ ਉੱਥੋਂ ਮੌਕੇ ਤੋਂ ਅਹ, ਫਰਾਰ ਹੋਏ ਨੇ।
ਇਹ ਲੜਾਈ ਦਾ ਕਾਰਨ ਕੀ ਰਿਹਾ ਹੋਵੇਗਾ ਇਹਦੇ ਵਿੱਚ?
ਲੜਾਈ ਦਾ ਜਿਹੜਾ ਮਦਈ ਦਾ ਜਿਹੜੀ ਗੱਲ ਦੱਸੀ ਆ ਵੀ ਪੈਸੇ ਦਾ ਕੋਈ ਪੁਨੀਤ ਚੋਪੜਾ ਨਾਮ ਦਾ ਬੰਦਾ ਹੈ, ਉਹਦੇ ਨਾਲ ਪੈਸੇ ਦਾ ਲੈਣ ਦੇਣ ਦਾ ਸੀਗਾ ਤੇ ਪੈਸੇ ਲੈਣ ਦੇ ਉਹਦੀ ਫੋਨ ਤੇ ਗੱਲ ਹੋਈ ਸੀ ਤੇ ਸ਼ਾਮ ਨੂੰ ਵੀ ਗੱਲ ਹੋਈ ਤੇ ਲੇਟ ਆਵਰ ਵੀ ਗੱਲ ਹੋਈ ਤੇ ਇਹ ਗੱਲ ਦੇ ਵਿੱਚ ਉਹਨਾਂ ਦੀ ਹੀਟਡ ਆਰਗੂਮੈਂਟ ਕਾਫੀ ਚੱਲ ਪਈ ਤੇ ਗਾਲੀ ਗਲੋਚ ਤੱਕ ਵੀ ਜਿਹੜਾ ਕੀ ਕਹਿੰਦਾ ਗਾਲਾਂ ਕੱਢੀਆਂ ਜੀ, ਕਹਿੰਦਾ ਆਪਾਂ ਆ ਰਹੇ ਹਾਂ ਇੱਥੇ ਲੈ ਲਾਂਗੇ ਪੈਸੇ, ਤੂੰ ਸਾਡੇ ਤੋਂ ਕਿੱਦਾਂ ਪੈਸੇ ਲੈਣ, ਜਿਹੜੀਆਂ ਗੱਲਾਂ ਉਹਨੇ ਮਦਈ ਨੇ ਆਪਣੀਆਂ ਦੱਸੀਆਂ ਸਾਨੂੰ ਇਨੀਸ਼ੀਅਲ।
ਤੇ ਕਿਆ ਫਿਰ ਇਹਨਾਂ ਦਾ ਟਾਈਮ ਫਿਕਸ ਹੋਇਆ ਦੋਨੇ ਪਾਰਟੀਆਂ ਦਾ?
ਆ ਬਿਲਕੁਲ, ਉਹਨੇ ਕਿਹਾ ਜੀ ਕਿੱਥੇ ਆਉਣਾ ਵੀ ਕਹਿੰਦੇ ਤੁਹਾਡੇ ਚੁਤਾਲੀ ਚ ਮਾਰਕੀਟ, ਉੱਥੇ ਇਹਨਾਂ ਨੇ ਫਿਕਸ ਕੀਤਾ ਟਾਈਮ ਆਪਣਾ, ਜੋ ਮਦਈ ਦੇ ਵੱਲੋਂ ਹੀ ਸਾਨੂੰ ਪਤਾ ਲੱਗਿਆ ਤੇ ਉਹ ਵੀ ਉੱਥੇ ਫਿਰ ਅ, ਆਪਣਾ ਪਹੁੰਚੇ ਆ। ਦੂਜੀ ਪਾਰਟੀ ਵੀ ਜਿਹੜੀ ਤਸਦੀਕ ਹਾਲਾਤ ਦੇ ਵਿੱਚ ਇਹ ਵੀ ਸਾਹਮਣੇ ਆਇਆ ਵੀ ਜਿਹੜੇ ਇਹ ਵੀ ਪੱਕੇ ਤੌਰ ਦੇ ਉੱਪਰ ਤਿਆਰ ਸੀਗੇ, ਜੇ ਆਣਗੇ ਤੇ ਉਹਨਾਂ ਦਾ ਵੀ ਕੋਈ ਨਾ ਕੋਈ ਨੁਕਸਾਨ ਕਰਾਂਗੇ। ਤੇ ਜਿਹੜੇ ਆ ਫੈਕਟਸ ਜਿਹੜੇ ਸਾਹਮਣੇ ਆਏ, ਜਿਹੜੇ ਫੁਟੇਜ ਤੋਂ ਜਿਹੜੀ ਵੀ ਸਾਨੂੰ ਕਵਰੇਜ ਮਿਲੀ ਤੇ ਉਹਦੇ ਚ ਜਿਹੜਾ ਅਭਿਨਵ ਨੇ ਫਾਇਰ ਕੀਤਾ ਉਹ ਵੀ ਕਿਸੇ ਦੀ ਜਾਨ ਲੈ ਸਕਦਾ ਸੀਗਾ ਤੇ ਕ੍ਰਾਸ ਫਾਇਰ ਇਹਨਾਂ ਦੇ ਖਿਲਾਫ ਹੋਈ ਹੈ।
ਕਿਆ ਇਹ ਜਾਣਕਾਰੀ ਇਹ ਵੀ ਸਾਹਮਣੇ ਕਿ ਮੋਟਰਸਾਈਕਲ ਤੇ ਵੀ ਕੋਈ ਫਾਇਰ ਲੱਗਿਆ ਜੀ, ਜਿਹੜਾ ਮੋਟਰਸਾਈਕਲ ਉੱਥੇ ਬਰਾਮਦ ਪੁਲਿਸ ਨੇ ਕੀਤਾ?
ਨਹੀਂ, ਇਹ ਤੱਕ ਨਹੀਂ ਅਹ, ਜਾਣ ਦੇ ਵਿੱਚ ਆਇਆ ਵੀ ਇਹਨਾਂ ਵੀ ਮੋਟਰਸਾਈਕਲ ਛੱਡ ਕੇ ਉਹ ਭੱਜ ਗਏ ਸੀ, ਜੋ ਫਾਇਰ ਉਹਨੇ ਅਹ, ਮਾਰੇ ਹੈਗੇ ਨੇ ਤੇ ਉਹ ਵੀ ਅਹ, ਕਬਜ਼ੇ 'ਚ ਲੈ ਲਿਆ ਸੀ ਮੌਕੇ ਦੇ ਉੱਪਰ ਹੀ। ਦੂਜੀ ਜਿਹੜੀ ਗੱਡੀ ਆ ਵਰਨਾ, ਉਹ ਸਵਿਫਟ ਦਾ, ਇਹ ਸਾਨੂੰ ਨੰਬਰ ਆਪਣਾ ਕੈਮਰਾ ਤੇ ਕਾਫੀ ਸਾਨੂੰ ਹੈਲਪ ਮਿਲੀ ਪਾਰਟੀ ਦੇ।
ਇਹ ਚੰਡੀਗੜ੍ਹ ਦੇ ਨੰਬਰ ਹੈ ਜੀ, ਪੰਜਾਬ ਦੇ ਹੈ?
ਇੱਕ ਚੰਡੀਗੜ੍ਹ ਨੰਬਰ ਦੀ ਵਰਨਾ ਗੱਡੀ ਸੀਗੀ, ਇੱਕ ਪੰਜਾਬ ਨੰਬਰ ਦੀ ਗੱਡੀ।
ਇਹ ਬੇਸਿਕਲੀ ਕੰਮ ਕੀ ਕਰਦੇ ਨੇ ਇਹ ਸਾਰੇ?
ਇਹ ਜਿਹੜਾ ਆਪਣਾ ਮਦਈ ਅੰਕੁਰ ਹੈਗਾ ਹੈ, ਇਹ ਆਪਣਾ ਬ੍ਰੋਕਰ ਦਾ ਕੰਮ ਕਰਦਾ ਹੈਗਾ ਪ੍ਰਾਈਵੇਟ ਦੇ ਫਾਈਨਾਂਸ ਦੇ ਵਿੱਚ, ਸੈਕਟਰ ਨੌ ਦੇ ਵਿੱਚ। ਇਹਦੇ ਨਾਲ ਜਿਹੜਾ ਮੁੰਡਾ ਖੁਸ਼ਵਿੰਦਰ ਹੈਗਾ, ਉਹ ਆਪਣਾ ਕਲਰਕ ਹੈਗਾ ਵੇਰਕਾ ਦੇ ਵਿੱਚ। ਹਰਿੰਦਰ ਲੜਕਾ ਜਿਹੜਾ ਇਹਦੇ ਨਾਲ ਸੀਗਾ, ਜਿਹਨੇ ਬਾਅਦ ਚੋਂ ਜਦੋਂ ਕੁੱਟ ਰਹੇ ਸੀਗੇ ਇਹਨੇ ਫ- ਪੱਥਰ ਮਾਰੇ ਹਰਿੰਦਰ ਦੇ ਅੰਕੁਰ ਦੇ ਨਾਮ ਪਛਾਣ ਲਈ ਉਹਦੇ ਚ।
ਫਾਇਰ ਪਤਾ ਹੂੰ
ਅਭਿਨਵ ਜਿਹੜਾ ਹੈਗਾ ਉਹ ਵੀ ਆਪਣਾ ਪ੍ਰਾਈਵੇਟ ਕੰਮ ਕਰਦਾ ਹੈ। ਹਰਿੰਦਰ ਇਹ ਸਟੂਡੈਂਟ ਹੈ ਥਰਡ ਈਅਰ ਬੀਐਸਸੀ ਦਾ, ਆਰਨ ਗਰੁੱਪ ਆਫ ਕਾਲਜ। ਉਹ ਇੱਕ ਨਿਸ਼ਾਂਤ ਹੈ ਜਿਹੜਾ ਉਹਦਾ ਦੋਸਤ ਹੈਗਾ ਆਪ- ਆਪਣਾ ਅੰਕੁਰ ਮਦਈ ਦਾ, ਇਹ ਵੀ ਆਪਣਾ ਪ੍ਰਾਈਵੇਟ IT ਆਪਣਾ ਅਹ, ਵਿੱਚ ਪ੍ਰਾਈਵੇਟ ਆਪਣਾ ਜੌਬ ਕਰਦਾ ਹੈ, ਇਹਦਾ ਐਕਸਪਰਟ ਕੰਪਿਊਟਰ ਐਕਸਪਰਟ ਹੈ।
ਜੀ। ਜਿਹੜੀ ਦੂਜੀ ਪਾਰਟੀ ਹੈ ਜੀ?
ਪੁਨੀਤ ਅਹ, ਜਿਹੜਾ ਅਰੋੜਾ ਹੈਗਾ, ਇਹ ਕਲੱਬਿੰਗ ਵਗੈਰਾ ਦਾ ਕੰਮ ਕਰਦਾ ਹੈ, ਕਲੱਬ ਦੀ ਡੈਕੋਰੇਸ਼ਨ, ਪਾਰਟੀ ਅਰੇਂਜ ਕਰਨਾ, ਜਿਹੜੀ ਉਹਨੇ ਗੱਲ ਦੱਸੀ ਸਾਰੀ। ਉਹ ਜਿਹੜਾ ਉਹਦੇ ਨਾਲ ਦਾ ਦੋਸਤ ਹੈਗਾ ਅਹ, ਨਿਖਿਲ ਜਿਹੜਾ ਛੋਟਾ ਨਾਮ ਹੈ, ਇਹ ਆਪਣਾ ਕਿ- ਅਹ, ਸ਼ਾਸਤਰੀ ਨਗਰ ਦਾ ਰਹਿਣ ਵਾਲਾ ਹੈ। ਕਰਦਾ ਕੁਛ ਹੈ ਨਹੀਂ, ਯਾਰ ਦੋਸਤ ਇਹਨੇ ਰੱਖੇ ਪਏ ਨੇ ਆਪਣੇ, ਜੋ ਪਤਾ ਲੱਗਿਆ ਹੈਗਾ।
ਹੂੰ ਜੀ।
ਤੇ ਇਹ ਹੀ ਮੁੰਡੇ ਲੈ ਕੇ ਆਇਆ ਸੀ ਨਾਲ ਇਹਦਾ ਪੁਨੀਤ ਦੇ ਨਾਲ, ਜਦੋਂ ਝਗੜੇ ਦੇ ਵਿੱਚ ਦੋ ਗੱਡੀਆਂ ਜਦੋਂ ਆਏ ਸੀਗੇ।
ਇੱਕ ਜਿਹੜਾ ਨਾਲ ਗ੍ਰਿਫਤਾਰ ਹੋਇਆ ਹੈ, ਅਹ ਸ਼ਾਮ ਹੈਗਾ, ਉਹ ਇਹਦੇ ਕੋਲ ਡਰਾਈਵਰ ਹੈ ਔਰ ਇੱਕ ਹੋਰ ਲੜਕਾ ਆਪਣਾ ਵਿੱਕੀ ਨਾਮ ਛੋਟਾ ਉਹਨੂੰ ਕਹਿੰਦੇ ਆ, ਉਹ ਵੀ ਇਹਦੇ 'ਚ ਗ੍ਰਿਫਤਾਰ ਹੈ, ਉਹ ਵੀ ਡਰਾਈਵਰ ਦਾ ਕੰਮ ਕਰਦਾ ਇਹਦੇ।
ਜੀ, ਤੇ ਟੋਟਲ ਕਿੰਨੇ ਬੰਦੇ ਦੀ ਗ੍ਰਿਫਤਾਰੀ ਹੋਈ ਜੀ? ਦੂਏ ਪਾਸੋਂ ਕਿੰਨੇ ਦੇ, ਜਿਹੜੇ ਫਾਇਰਿੰਗ ਵਾਲੇ ਪਾਸੋਂ ਕਿੰਨੇ ਦੀ?
ਅਹ ਪੰਜ ਪਹਿਲੇ ਪਕਸ਼ ਦੇ ਵਿੱਚ ਗ੍ਰਿਫਤਾਰੀ ਹੈ, ਦੂਜੇ ਤੋਂ ਚਾਰ ਹੋ ਚੁੱਕੇ ਨੇ, ਟੋਟਲ ਅੱਠ ਕਹਿ ਰਹੇ ਸੀਗੇ। ਤਫਤੀਸ਼ ਅਜੇ ਚੱਲਦੀ ਵੀ ਹੈ, ਬਾਕੀਆਂ ਨੂੰ ਵੀ ਜਲਦੀ ਅਰੈਸਟ ਕੀਤਾ ਜਾਏਗਾ।
ਤੇ ਕੁੜੀ ਕਾੜੀ ਦਾ ਮਾਮਲਾ ਤੇ ਕੋਈ ਹਾਇਰ ਕੀਤੀ ਜਾਂ ਇੱਦਾਂ ਦਾ ਕੋਈ ਮਾਮਲਾ?
ਇੱਦਾਂ ਦਾ ਮਾਮਲਾ ਕੋਈ ਇਹਦਾ ਪੂਰੀ ਪੜਤਾਲ 'ਚ ਆਇਆ ਨਹੀਂ ਹੈਗਾ। ਪੜਤਾਲ ਸਾਰੇ ਐਂਗਲਾਂ ਤੋਂ ਦੇਖੀ ਜਾਊਗੀ, ਜੋ ਉਹਨਾਂ ਦੇ ਮੋਬਾਈਲ ਵਗੈਰਾ ਜਿਹੜੇ ਹੈਗੇ ਨੇ, ਸਕੂਟਰੀ ਵਗੈਰਾ ਕਰਕੇ ਵੀ ਅਗਰ ਇੱਦਾਂ ਦਾ ਵੀ ਕੋਈ ਐਂਗਲ ਹੈਗਾ ਤਾਂ ਉਹਦੇ ਉੱਪਰ ਵੀ ਪੂਰੀ ਪੜਤਾਲ ਕੀਤੀ ਜਾਏਗੀ।
ਹੁਣ ਜਿਸ ਤਰ੍ਹਾਂ ਇਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਕੋਰਟ ਵਿੱਚ ਕਿੰਨੇ ਦਿਨ ਦਾ ਰਿਮਾਂਡ ਹੈ ਇਹਨਾਂ ਦਾ ਕੀਤਾ ਜੀ?
ਨਹੀਂ, ਰਿਮਾਂਡ ਪਹਿਲੇ ਪੁਲਿਸ ਦਾ ਲੱਤਾ ਸੀਗਾ, ਦੋ ਦਿਨ ਦਾ ਹੋਇਆ ਸੀਗਾ ਤੇ ਉਹ ਬਾਕੀ ਅੱਜ ਉਹਨਾਂ ਨੂੰ ਭੇਜਤਾ ਹੈਗਾ ਉਧਰ ਜੁਡੀਸ਼ੀਅਲ ਰਿਮਾਂਡ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਅਸੀਂ ਜ- ਸਾਡੇ ਨਾਲ ਡੀਐਸਪੀ ਜਸਵਿੰਦਰ ਸਿੰਘ ਜੀ ਨੇ ਜਾਣਕਾਰੀ ਦਿੱਤੀ ਕਿ ਫਿਲਹਾਲ ਦੋਨਾਂ ਪਾਸੋਂ ਤੋਂ ਗ੍ਰਿਫਤਾਰੀਆਂ ਹੋ ਚੁੱਕੀਆਂ ਤੇ ਜਿਹੜਾ ਹਥਿਆਰ ਅਹ, ਨਾਲ ਫਾਇਰ ਕੀਤਾ ਸੀਗਾ, ਉਹ ਹਥਿਆਰ ਵੀ ਬਰਾਮਦ ਕਰ ਲਿੱਤਾ ਹੈ। ਤੇ ਹੁਣ ਦੇਖਣ ਵਾਲੀ ਗੱਲ ਹੋਏਗੀ ਪੁਲਿਸ ਜਾਂ ਤਫਤੀਸ਼ ਹੋਰ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। ਆਪਣੇ ਸਹਿਯੋਗੀ ਰਵੀ ਦੇ ਰਮੇਸ਼ ਕੁਮਾਰ, DAINIKMAIL, Chandigarh. ਉਹ ਹੋ ਗਿਆ।